ਸਿੱਧਾ ਪੰਜਾਬੀ ਵਾਲਾ ਸਵਾਲ ਜੇ ਮੈਂ ਤੁਹਾਨੂੰ ਪੁੱਛਾਂ ਵੀ ਜੇਕਰ ਅੱਜ ਕੱਲ੍ਹ ਕੋਈ ਬਾਹਰ ਜਾਣਾ ਚਾਹੁੰਦਾ ਹੋਵੇ ਤੇ ਕਿਹੜੇ ਦੇਸ਼ ਜਾਵੇ ਜਿੱਥੇ ਉਹਨੂੰ ਵਧੀਆ ਇਨਕਮ ਹੋਵੇ ਤੇ ਉਹਨੂੰ ਕੋਈ ਤਕਲੀਫ ਨਾ ਹੋਵੇ, ਪੈਸੇ ਵੀ ਉਹਦੇ ਘੱਟ ਲੱਗਣ ਤੇ ਉਹ ਮਤਲਬ ਕਿ ਕੰਮ ਵੀ ਉਹਨੂੰ ਵਧੀਆ ਮਿਲੇ, ਕਮਾਈ ਵੀ ਵਧੀਆ ਜਿਹੜੀ ਉਹਦੀ ਹੋਵੇ?
ਮਰਾਣਾ ਜੀ, ਦੇਖੋ, ਮੈਂ ਜੇ ਸਿੱਧਾ ਸਾਫ ਸੁਥਰਾ ਕਵਾਂ ਪੰਜਾਬੀ ਦੇ ਵਿੱਚ, ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤੇ ਪੈਸੇ ਵੀ ਕਮਾਉਣਾ ਚਾਹੁੰਦੇ ਹੋ, ਉਸ ਦੇਸ਼ ਜਾਓ ਜਿੱਥੇ ਕੋਈ ਤੁਹਾਡਾ ਆਪਣਾ ਹੈਗਾ, ਜਿਹੜਾ ਤੁਹਾਨੂੰ ਅੱਗੇ ਸੰਭਾਲ ਸਕੇ, ਤੁਹਾਨੂੰ ਕੋਈ ਕੰਮ ਤੇ ਲਵਾ ਸਕੇ, 6 ਮਹੀਨੇ ਤੁਹਾਡਾ ਕੋਈ ਬੈਨੀਫਿਟ ਕਰ ਸਕੇ। ਜੇ ਤੁਹਾਨੂੰ ਕੋਈ ਉੱਥੇ ਸਾਂਭਣ ਵਾਲਾ ਨਹੀਂ ਹੈਗਾ, ਤੁਸੀਂ ਉਸ ਦੇਸ਼ ਜਾਓ ਜਿੱਥੇ ਤੁਹਾਨੂੰ ਓਪਰਚੁਨਿਟੀਜ਼ ਵੱਧ ਨੇ। ਅੱਜ ਦੇ ਸਮੇਂ ਦੇ ਵਿੱਚ ਕੈਨੇਡਾ ਵੀ ਹੁਣ ਦਰਵਾਜ਼ੇ ਭੇੜ ਰਿਹਾ, ਆਸਟ੍ਰੇਲੀਆ ਬੰਦ ਹੋਇਆ ਹੋਇਆ ਤਕਰੀਬਨ, ਬਹੁਤ ਘੱਟ ਵੀਜ਼ਾ ਇਸ਼ੂ ਹੋ ਰਹੇ ਆ। ਤੇ ਉਹਦੇ ਨਾਲੋਂ ਹੁਣ ਯੂਕੇ ਇੱਕ ਐਵੇਂ ਦੀ ਕੰਟਰੀ ਅੱਜ ਦੇ ਦਿਨ ਦੇ ਵਿੱਚ ਜੋ ਮੈਨੂੰ ਇਹ ਦਿਖਦਾ ਆ ਕਿ ਜੇ ਤੁਸੀਂ ਬੈਚਲਰ ਡਿਗਰੀ ਕੀਤੀ ਆ, ਮਾਸਟਰਸ ਲਈ ਜਾ ਰਹੇ ਹੋ, ਤੇ ਬੈਸਟ ਆਪਸ਼ਨ ਆ ਜੋ ਅੱਜ ਦੇ ਦਿਨ ਦੇ ਵਿੱਚ ਉਹ ਯੂਕੇ ਆ।
ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਸੋਸ਼ਲ ਮੀਡੀਆ ਤੇ ਆਪਾਂ ਹਰ ਰੋਜ਼ ਦੇਖਦੇ ਹਾਂ, ਕਈ ਲੋਕ ਕਹਿੰਦੇ ਨੇ ਕਿ ਬਾਹਰ ਜਾਣ ਦਾ ਫਾਇਦਾ ਵਾ, ਕਈ ਲੋਕ ਕਹਿੰਦੇ ਕਿ ਹੁਣ ਬਾਹਰ ਜਾਣ ਦਾ ਫਾਇਦਾ ਨਹੀਂ ਆ, ਬਾਹਰ ਜਾ ਕੇ ਕੰਮ ਨਹੀਂ ਮਿਲਦਾ, ਉੱਥੇ ਰੁਲ ਰਹੇ ਨੇ। ਕੈਨੇਡਾ ਵਰਗੇ ਦੇਸ਼ਾਂ ਦੀਆਂ ਆਪਾਂ ਵੀਡੀਓ ਆਉਂਦੀਆਂ ਆਪਣੇ ਕੋਲੇ, ਕਈ ਲੋਕ ਬਾਹਰੋਂ ਵਾਪਸ ਆ ਰਹੇ ਨੇ ਤੇ ਇਸ ਤਰ੍ਹਾਂ ਦੇ ਕਾਫੀ ਜ਼ਿਆਦਾ ਜਿਹੜੇ ਆ ਉਹ ਹਾਲਾਤ ਜਿਹੜੇ ਬਣੇ ਹੋਏ ਨੇ। ਵੱਖ-ਵੱਖ ਲੋਕਾਂ ਦੇ ਮਨਾਂ ਦੇ ਵਿੱਚ ਰਾਏ ਬਣੀ ਹੋਈ ਆ। ਕਈ ਇਹੋ ਜਿਹੇ ਜਿਹੜੇ ਪਹਿਲਾਂ ਜਾਣਾ ਚਾਹੁੰਦੇ ਸੀ, ਉਹਨਾਂ ਨੇ ਉਹ ਵੀਡੀਓ ਦੇਖ ਕੇ ਆਪਣੇ ਮਨ ਬਦਲ ਲਏ ਵੀ ਅਸੀਂ ਨਹੀਂ ਹੁਣ ਜਾਣਾ, ਉੱਥੇ ਕੰਮ ਨਹੀਂ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਵਾ ਉਹ ਆਪਾਂ ਸਾਰੀਆਂ ਚੀਜ਼ਾਂ ਦੇ ਬਾਰੇ ਸੱਚਾਈ ਜਾਣਨ ਬਾਰੇ ਵੀ ਕੀ ਇਹਨਾਂ ਦੀ ਸੱਚਾਈ ਆ, ਸਾਡੇ ਨਾਲ ਅੱਜ ਜੁੜੇ ਹੋਏ ਨੇ ਦਾ ਵੀਜ਼ਾ ਲੈਂਡ ਦੇ ਐਮਡੀ ਲਵਪ੍ਰੀਤ ਸਿੰਘ ਵਿਰਕ ਜੀ। ਆਓ ਪਹਿਲਾਂ ਆਪਾਂ ਉਹਨਾਂ ਦੇ ਨਾਲ ਉਹਨਾਂ ਨੂੰ ਚੈਨਲ ਦੇ ਵਿੱਚ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸਾਰੇ ਸਵਾਲਾਂ ਦੇ ਜਵਾਬ ਉਹਨਾਂ ਦੇ ਕੋਲੋਂ। ਲਵਪ੍ਰੀਤ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ, ਤੁਸੀਂ ਦੱਸੋ?
ਲਵਪ੍ਰੀਤ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਪਹਿਲਾਂ ਤਾਂ ਮੈਨੂੰ ਇਹ ਦੱਸੋ ਤੁਸੀਂ, ਤੁਹਾਡਾ ਮਖੂ ਦਫ਼ਤਰ ਸੀ। ਦਰਸ਼ਕੋ, ਇਹ ਵੀ ਦੱਸ ਦੇਵਾਂ, ਮੈਂ ਅੱਜ ਭਿੱਖੀਵਿੰਡ 'ਚ ਬੈਠਾ ਹੋਇਆ ਵਾਂ ਤੇ ਇਹਨਾਂ ਦਾ ਦਫ਼ਤਰ ਭਿੱਖੀਵਿੰਡ 'ਚ ਆ। ਤੁਸੀਂ ਮਖੂ ਛੱਡ ਕੇ ਭਿੱਖੀਵਿੰਡ ਆਏ ਹੋ, ਇਹਦਾ ਕੀ ਰੀਜ਼ਨ, ਭਿੱਖੀਵਿੰਡ ਕਿਉਂ ਆਏ?
ਇਹਦਾ ਜੀ ਮੇਨ ਰੀਜ਼ਨ ਸੀ ਜੋ ਆਪਣਾ ਭਿੱਖੀਵਿੰਡ ਦੇ ਵਿੱਚ ਆਫਿਸ ਕਰਨ ਦਾ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਾ ਕਿ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਕਾਫੀ ਸਾਰੇ ਆਫਿਸਿਸ ਹੁੰਦੇ ਆ, ਫੈਸਿਲਿਟੀਜ਼ ਸੌਖੀਆਂ ਮਿਲਦੀਆਂ, ਤੇ ਜਿਹੜੇ ਇੱਧਰ ਪੇਂਡੂ ਇਲਾਕੇ ਨੇ, ਰੂਰਲ ਏਰੀਆਜ਼ ਨੇ, ਇੱਥੋਂ ਸਟੂਡੈਂਟਸ ਨੂੰ ਮਾਈਗ੍ਰੇਟ ਕਰਨਾ ਪੈਂਦਾ ਜਾ ਕੇ 50 ਕਿਲੋਮੀਟਰ, 40 ਕਿਲੋਮੀਟਰ ਦੂਰ, ਤੇ ਉਹਨਾਂ ਬੰਦਿਆਂ ਦੇ ਵੱਸ ਪੈਣਾ ਪੈਂਦਾ ਜਿਹੜੇ ਬੰਦਿਆਂ ਨੂੰ ਉਹ ਜਾਣਦੇ ਵੀ ਨਹੀਂ, ਜਿਨ੍ਹਾਂ ਨੂੰ ਉਹ ਪਹਿਚਾਣਦੇ ਵੀ ਨਹੀਂ, ਕਿਹੜੇ ਜਗ੍ਹਾ ਕਿਹੜਾ ਦਫ਼ਤਰ ਆ, ਸਿਰਫ ਇੱਕ ਦਫ਼ਤਰ ਨੇ। ਇੱਥੇ ਅਸੀਂ ਪਿੰਡਾਂ ਦੇ ਵਿੱਚ ਹੀ ਰੂਰਲ ਏਰੀਆਜ਼ ਨੂੰ ਟਾਰਗੇਟ ਕਰਨ ਦਾ ਰੀਜ਼ਨ ਹੀ ਇਹ ਸੀਗਾ ਕਿ ਲੋਕਾਂ ਨੂੰ ਸੌਖਾ, ਈਜ਼ੀ ਮੁਹੱਈਆ ਹੋ ਸਕੇ ਸਾਰਾ ਕੁਝ।
ਇਸ ਚੀਜ਼ ਨੂੰ ਲੈ ਕੇ ਤੁਸੀਂ ਇੱਥੇ ਆਏ। ਤੇ ਹੁਣ ਮੇਰਾ ਸਿੱਧਾ ਪੰਜਾਬੀ ਵਾਲਾ ਸਵਾਲ ਹੈ, ਕਿਉਂਕਿ ਦਰਸ਼ਕ ਸਾਡੇ ਸਾਰੇ ਪੰਜਾਬੀ ਨੇ, ਪੇਂਡੂ ਨੇ, ਤੇ ਹੁਣ ਜਿਵੇਂ ਮੈਂ ਪਹਿਲਾਂ ਆਪਣੀ ਭੂਮਿਕਾ ਦੇ ਵਿੱਚ ਕਿਹਾ ਕਿ ਕਈ ਲੋਕ ਕਹਿੰਦੇ ਆ ਕਿ ਬਾਹਰ ਜਾਣ ਦਾ ਫਾਇਦਾ ਨਹੀਂ, ਕੰਮ ਨਹੀਂ ਹੈਗਾ, ਤੇ ਕਈ ਵੀਡੀਓ ਵੀ ਇਹੋ ਜਿਹੀਆਂ ਆ ਰਹੀਆਂ ਨੇ ਬਾਹਰੋਂ ਵੀ ਨਹੀਂ ਕੰਮ ਹੈਗਾ, ਮਾਰੇ ਗਏ, ਲੁੱਟੇ ਗਏ। ਤੇ ਅੱਜ ਕੱਲ੍ਹ ਕਿਹੜੇ ਦੇਸ਼ ਦੇ ਵੀਜ਼ੇ ਖੁੱਲੇ ਹੋਏ ਨੇ, ਕਿਹੜੇ ਦੇਸ਼ ਦੇ ਵਿੱਚ ਕੰਮ ਆ? ਸਿੱਧਾ ਪੰਜਾਬੀ ਵਾਲਾ ਸਵਾਲ ਜੇ ਮੈਂ ਤੁਹਾਨੂੰ ਪੁੱਛਾਂ ਵੀ ਜੇਕਰ ਅੱਜ ਕੱਲ੍ਹ ਕੋਈ ਬਾਹਰ ਜਾਣਾ ਚਾਹੁੰਦਾ ਹੋਵੇ ਤੇ ਕਿਹੜੇ ਦੇਸ਼ ਜਾਵੇ ਜਿੱਥੇ ਉਹਨੂੰ ਵਧੀਆ ਇਨਕਮ ਹੋਵੇ ਤੇ ਉਹਨੂੰ ਕੋਈ ਤਕਲੀਫ ਨਾ ਹੋਵੇ, ਪੈਸੇ ਵੀ ਉਹਦੇ ਘੱਟ ਲੱਗਣ ਤੇ ਉਹ ਮਤਲਬ ਕਿ ਕੰਮ ਵੀ ਉਹਨੂੰ ਵਧੀਆ ਮਿਲੇ, ਕਮਾਈ ਵੀ ਵਧੀਆ ਜਿਹੜੀ ਉਹਦੀ ਹੋਵੇ?
ਮਰਾਣਾ ਜੀ, ਦੇਖੋ, ਮੈਂ ਜੇ ਸਿੱਧਾ ਸਾਫ ਸੁਥਰਾ ਕਵਾਂ ਪੰਜਾਬੀ ਦੇ ਵਿੱਚ, ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਤੇ ਪੈਸੇ ਵੀ ਕਮਾਉਣਾ ਚਾਹੁੰਦੇ ਹੋ, ਉਸ ਦੇਸ਼ ਜਾਓ ਜਿੱਥੇ ਕੋਈ ਤੁਹਾਡਾ ਆਪਣਾ ਹੈਗਾ ਜਿਹੜਾ ਤੁਹਾਨੂੰ ਅੱਗੇ ਸੰਭਾਲ ਸਕੇ, ਤੁਹਾਨੂੰ ਕੋਈ ਕੰਮ ਤੇ ਲਵਾ ਸਕੇ, 6 ਮਹੀਨੇ ਤੁਹਾਡਾ ਕੋਈ ਬੈਨੀਫਿਟ ਕਰ ਸਕੇ।
ਹਾਂ।
ਜੇ ਤੁਹਾਨੂੰ ਕੋਈ ਉੱਥੇ ਸਾਂਭਣ ਵਾਲਾ ਨਹੀਂ ਹੈਗਾ, ਤੁਸੀਂ ਉਸ ਦੇਸ਼ ਜਾਓ ਜਿੱਥੇ ਤੁਹਾਨੂੰ ਓਪਰਚੁਨਿਟੀਜ਼ ਵੱਧ ਨੇ। ਹੁਣ ਜਿਵੇਂ ਮੈਂ ਗੱਲ ਕਰਾਂ ਸਟੂਡੈਂਟਸ ਲਈ, ਹੁਣ ਅੱਜ ਦੇ ਦਿਨ ਹਰ ਇੱਕ ਵੀਜ਼ਾਸ ਦਾ, ਹਰ ਇੱਕ ਡਿਫਰੈਂਟ ਕੰਟਰੀਜ਼ ਦਾ ਸਮਾਂ ਹੁੰਦਾ। ਹੁਣ ਜਿਵੇਂ ਪਹਿਲਾਂ 2 ਸਾਲ ਆਸਟ੍ਰੇਲੀਆ ਬਹੁਤ ਵੀਜ਼ਾਸ ਦੇ ਰਿਹਾ ਸੀ, ਧੜਾ ਧੜ ਵੀਜ਼ਾਸ ਲੈ ਕੇ ਬੱਚੇ ਬਾਹਰ ਗਏ ਆ, ਟੂਰਿਸਟ ਵੀਜ਼ਾ ਲੈ ਕੇ ਚਲੇ ਗਏ, ਉੱਥੇ ਜਾ ਕੇ ਸਟੂਡੈਂਟ ਚੇਂਜ ਕਰਵਾ ਲਿਆ। ਪਿਛਲੇ ਸਾਲ ਕੈਨੇਡਾ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੀਜ਼ਾਸ ਦਿੱਤੇ ਆ।
ਹੂੰ ਬਿਲਕੁਲ
ਹੁਣ ਅੱਜ ਦੇ ਸਮੇਂ ਦੇ ਵਿੱਚ ਕੈਨੇਡਾ ਵੀ ਹੁਣ ਦਰਵਾਜ਼ੇ ਭੇੜ ਰਿਹਾ, ਆਸਟ੍ਰੇਲੀਆ ਬੰਦ ਹੋਇਆ ਆ ਤਕਰੀਬਨ, ਬਹੁਤ ਘੱਟ ਵੀਜ਼ਾਸ ਇਸ਼ੂ ਹੋ ਰਹੇ ਆ।
ਬਿਲਕੁਲ। ਹੂੰ
ਤੇ ਉਹਦੇ ਨਾਲੋਂ ਹੁਣ UK ਇੱਕ ਐਵੇਂ ਦੀ ਕੰਟਰੀ ਅੱਜ ਦੇ ਦਿਨ ਦੇ ਵਿੱਚ ਜੋ ਮੈਨੂੰ ਇਹ ਦਿਖਦਾ ਆ ਕਿ ਜੇ ਤੁਸੀਂ ਬੈਚਲਰ ਡਿਗਰੀ ਕੀਤੀ ਆ, ਮਾਸਟਰਸ ਲਈ ਜਾ ਰਹੇ ਹੋ, ਤੇ ਬੈਸਟ ਆਪਸ਼ਨ ਆ ਜੋ ਅੱਜ ਦੇ ਦਿਨ ਦੇ ਵਿੱਚ ਉਹ UK ਆ।
ਹੂੰ ਹੂੰ UK best option, ਉੱਥੇ ਕੰਮ ਵਗੈਰਾ ਵਗੈਰਾ ਵਧੀਆ,
ਬਹੁਤ ਸਹੀ ਕਮਾ ਰਹੇ ਆ ਜੀ ਬੱਚੇ ਜੋ ਜਾ ਰਹੇ ਆ, ਆਪਣੀਆਂ ਫੀਸਾਂ ਭਰ ਰਹੇ ਆ, ਆਪਣਾ ਗੁਜ਼ਾਰਾ ਵਧੀਆ ਕਰ ਰਹੇ ਆ।
ਹੂੰ ਹੂੰ
ਹੁਣ ਜੇਕਰ ਆਪਾਂ ਜਾਂਦਿਆਂ ਹੀ ਕਹੀਏ ਵੀ ਹਾਂਜੀ ਸਾਨੂੰ ਆਪਾਂ ਪ੍ਰੋਬਲਮ ਪਤਾ ਕਿੱਥੇ ਆਉਂਦੀ, ਆਪਣੇ ਘਰ ਦੇ ਪਿੱਛੋਂ ਕਹਿਣ ਲੱਗ ਪੈਂਦੇ ਆ ਵੀ ਭਾਈ ਪਹਿਲੋਂ ਘਰੇ ਪੈਸੇ ਭੇਜ।
ਪੈਸੇ ਭੇਜ।
ਸੋ ਬੱਚਾ ਜੇਕਰ ਤੁਸੀਂ ਪੜ੍ਹਾਉਣ ਲਈ ਭੇਜ ਰਹੇ ਹੋ, ਪੜ੍ਹਨ ਲਈ ਗਿਆ ਆ, ਕਮ ਸੇ ਕਮ ਉਹਦੀ ਪੜ੍ਹਾਈ ਪੂਰੀ ਹੋਣ ਦਿਓ।
ਹੂੰ ਹੂੰ ਪਹਿਲਾਂ ਉਹਨੂੰ ਥੋੜਾ ਉੱਥੇ ਸੈਟਿੰਗ ਹੋਣ ਦਿਓ ਨਾ।
ਬਿਲਕੁਲ ਜੀ।
ਹੂੰ
ਉਸ ਤੋਂ ਬਾਅਦ ਜਦੋਂ ਆਪਾਂ ਬੱਚੇ ਦਾ ਦੇਖਦੇ ਹਾਂ, ਜਿੰਨਾ ਕਰੀਅਰ ਵਾਈਜ਼ ਜਿੰਨੀਆਂ ਟੌਪ ਰੈਂਕਡ ਯੂਨੀਵਰਸਿਟੀਜ਼ ਆ ਵਰਲਡ ਦੀਆਂ, ਉਹ UK ਦੇ ਬੇਸਡ ਨੇ।
ਹੂੰ ਓਕੇ।
ਜਿੰਨੇ ਆਪਣੇ ਮਹਾਨ ਸ਼ਖਸੀਅਤਾਂ ਨੇ, ਉਹ ਸਭ UK ਤੋਂ ਪੜ੍ਹ ਕੇ ਸਟੱਡੀ ਕਰਕੇ ਆਉਂਦੇ ਆ, ਲੰਡਨ ਤੋਂ।
ਹੂੰ
ਬੇਸਿਕਲੀ ਜੇਕਰ ਬੱਚਾ ਤੁਹਾਡਾ ਉੱਥੇ ਪੜ੍ਹੂਗਾ ਤੇ 1 ਸਾਲ ਦੀ ਪੜ੍ਹਾਈ ਪੂਰੀ ਕਰਦਾ ਜਾਂ 3 ਸਾਲ ਦੀ ਬੈਚਲਰ ਡਿਗਰੀ ਪੂਰੀ ਕਰਦਾ ਆ, ਤੇ ਡੈਫੀਨੇਟਲੀ ਉਹ ਬਹੁਤ ਹੀ ਵਧੀਆ ਕਮਾਈ ਕਰੂਗਾ ਤੇ ਇੱਕ ਚੰਗੀ ਨੌਕਰੀ ਤੇ ਵਾਈਟ ਕਾਲਰ ਜੌਬ ਤੇ ਲੱਗ ਸਕਦਾ।
ਹੂੰ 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 ਹੁਣ ਗੁੱਸਾ ਨਾ ਕਰਿਓ, ਮੈਂ ਔਨ ਰਿਕਾਰਡ ਤੁਹਾਨੂੰ ਪੁੱਛ ਰਿਹਾ, ਤੁਸੀਂ ਸਿਰਫ ਗੱਲਾਂ ਹੀ ਕਰਦੇ ਹੋ ਕਿ ਵੀਜ਼ੇ ਵੂਜੇ ਵੀ ਲਵਾਉਂਦੇ ਹੋ? ਕੋਈ ਤਾਜ਼ਾ ਵੀਜ਼ਾ ਵੂਜਾ ਲੱਗਾ ਕੋਈ ਵਿਖਾ ਸਕਦੇ ਹੋ ਸਾਨੂੰ?
ਵੀਜ਼ਾਸ ਬਾਈ ਜੀ ਆ ਤੁਹਾਡੇ ਸਾਹਮਣੇ, ਇਸੇ ਲਈ ਮੈਂ ਰੱਖਿਆ ਸੀਗਾ, ਤੁਹਾਨੂੰ ਅੱਗੇ ਵਿਖਾ ਰਿਹਾ ਸੀਗਾ।
ਅੱਛਾ,
ਆਹ ਇੱਕ ਸਾਡੇ ਅੱਜ ਘਰ ਦਾ ਵੀਜ਼ਾ ਆਸਟ੍ਰੇਲੀਆ ਦਾ ਆਇਆ ਜੀ। ਆਹ ਦੋ ਵੀਜ਼ਾਸ ਰੀਸੈਂਟਲੀ ਆਪਾਂ ਬੱਚਿਆਂ ਨੂੰ ਪਾਸਪੋਰਟ ਆਪਣੇ ਲੈ ਗਏ ਆ।
ਬਲਵਿੰਦਰ ਕੌਰ,
UK ਦੇ ਦੋ ਵੀਜ਼ਾ ਰਿਸੀਵ ਕੀਤੇ ਲਾਸਟ ਵੀਕ।
ਤੇ
ਸੋ ਇੱਕ ਵੀਕ ਦੇ ਵਿੱਚ ਤਿੰਨ ਵੀਜ਼ੇ ਆਏ ਇਸ ਦੇ ਵਿੱਚ।
ਇੱਕ ਵੀਕ 'ਚ ਤਿੰਨ ਵੀਜ਼ੇ ਆਏ ਹੋਏ ਆ, ਠੀਕ ਹੈ।
ਹਾਂਜੀ।
ਤੇ ਮੈਂ ਨਾ ਇੱਕ ਇਸ ਜਿਹੜਾ ਤੁਹਾਡਾ ਕੰਮ ਹੈ 'ਚ ਠੱਗੀ ਬੜੀ ਆ, ਬਹੁਤ ਜ਼ਿਆਦਾ ਲੋਕ ਨਾ ਡਰੇ ਹੋਏ ਆ। ਅਸੀਂ ਦੇਖੀਦਾ, ਮੈਂ ਕਈ ਕਵਰੇਜ ਵੀ ਕਰੀਦੀਆਂ, ਵਿਚਾਰੇ ਕਈ ਏਜੰਟ ਪੈਸੇ ਮਾਰ ਜਾਂਦੇ, ਮਗਰੋਂ ਏਜੰਟ ਭੱਜ ਜਾਂਦੇ ਆ, ਬੜਾ ਕੁਝ ਹੁੰਦਾ। ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ ਬਾਈ ਜੀ, ਹਰ ਚੀਜ਼ ਦੇ ਵਿੱਚ ਨਾ ਹਰੇਕ ਏਜੰਟ ਵੀ ਗਲਤ ਨਹੀਂਗਾ ਤੇ ਹਰੇਕ ਕਸਟਮਰ ਵੀ ਸਹੀ ਨਹੀਂਗਾ। ਉਹਦੇ 'ਚ ਕੀ ਆ, ਸਿੰਪਲ ਗੱਲ ਆ, ਤੁਸੀਂ ਜਦੋਂ ਆਪਣੇ ਕੋਲ ਗਾਹਕ ਆਉਂਦਾ ਨਾ, ਉਹਦੇ ਵਾਸਤੇ ਅਸੀਂ ਰੱਬ ਹੁੰਨੇ ਆ। ਹੁਣ ਹਰ ਇੱਕ ਚੀਜ਼ ਸਾਡੇ ਹੱਥ 'ਚ ਨਹੀਂ ਗੀ। ਹਾਂ, ਬੇਸ਼ੱਕ ਉਹ ਬੰਦੇ ਜ਼ਰੂਰ ਠੱਗ ਨੇ ਜਿਹੜੇ ਸਪਨ ਬਾਗ ਵਿਖਾਉਂਦੇ ਆ, ਸਬਜ਼ ਬਾਗ ਵਿਖਾ ਕੇ, ਪਹਿਲਾਂ ਤੁਹਾਨੂੰ ਸੁਪਨੇ ਵਿਖਾ ਕੇ ਬਾਅਦ 'ਚ ਸੁਪਨੇ ਤੋੜ ਦਿੰਦੇ ਆ। ਉਹ ਚੀਜ਼ ਹੈਗੀ ਗਲਤ, ਉਸ ਚੀਜ਼ ਨੂੰ ਅਸੀਂ ਲੈ ਕੇ, ਪਰ ਹਰ ਇੱਕ ਉਂਗਲ ਇੱਕੋ ਜਿਹੀ ਨਹੀਂ, ਹਰੇਕ ਨੂੰ ਆਪਾਂ ਇੱਕੋ ਤੱਕੜੀ ਨਹੀਂ ਤੋਲ ਸਕਦੇ। ਉਹਦੇ 'ਚ ਕਾਰਨ ਆ ਜੋ ਵੀਜ਼ਾਸ ਕਈ ਰਿਜੈਕਟ ਵੀ ਹੁੰਦੇ ਆ, ਵੀਜ਼ਾਸ ਆਉਂਦੇ ਵੀ ਆ। ਜਿਸ ਦਾ ਤਾਂ ਲੱਗ ਜਾਂਦਾ, ਉਹਦੇ ਲਈ ਅਸੀਂ ਰੱਬ ਬਣ ਜਾਂਦੇ ਆ, ਤੇ ਜਿਹੜਾ ਵੀਜ਼ਾ ਰਿਜੈਕਟ ਹੋ ਜਾਂਦਾ, ਉਹਦੇ ਲਈ ਅਸੀਂ ਠੱਗ ਬਣ ਜਾਂਦੇ ਆ। ਸੋ ਆਪਾਂ ਨਾ ਰੱਬ ਆ ਨਾ ਠੱਗ ਆ।
ਨਹੀਂ ਨਹੀਂ, ਚਲੋ ਰਿਜੈਕਟ ਹੋਣਾ ਵੱਖਰੀ, ਕਈਆਂ ਨੇ ਪੈਸੇ ਪਹਿਲਾਂ ਇੰਨੇ ਇੰਨੇ ਜ਼ਿਆਦੇ ਲਏ ਹੁੰਦੇ ਆ, 7-7, 8-8 ਲੱਖ ਰੁਪਈਆ ਲਿਆ ਹੁੰਦਾ।
ਅਸੀਂ ਬਾਈ ਜੀ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲੈਂਦੇ ਆ। ਇੱਕ ਸਿੰਗਲ ਕੇਸ ਵੀ ਨਹੀਂ ਜਿਹਦੇ ਵਿੱਚ ਇੱਕ ਪੈਸਾ ਵੀ ਆਪਣਾ ਪਹਿਲਾਂ ਲਿਆ ਹੋਵੇ।
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ?
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਹੁਣ ਵੀਜ਼ਾ ਲੱਗ ਕੇ ਤੁਹਾਡਾ ਬੱਚਾ ਮੰਨ ਲਓ ਏਅਰਪੋਰਟ ਤੋਂ ਆਪਦੀ ਕਮੀ ਦੀ ਵਜ੍ਹਾ ਨਾਲ ਆਪਣੇ ਤੁਹਾਡਾ ਇੰਟਰਵਿਊ ਨਹੀਂ ਕਰ ਪਾ ਰਿਹਾ, ਬੱਚੇ ਤੋਂ ਸਵਾਲ ਦੇ ਜਵਾਬ ਨਹੀਂ ਦਿੱਤੇ ਗਏ, ਉਹਦੇ ਵਿੱਚ ਬੱਚਾ ਵਾਪਸ ਆ ਜਾਏ, ਉਹਦੇ ਵਿੱਚ ਵੀ ਏਜੰਟ ਨੂੰ ਠੱਗ ਕਹਿ ਰਹੇ ਆ। ਉਹਦੇ ਵਿੱਚ ਵੀ ਸਾਨੂੰ ਧਮਕੀਆਂ ਮਿਲਦੀਆਂ ਵੀ ਨਹੀਂ ਜੀ, ਅਸੀਂ ਇੱਦਾਂ ਕਰਾਂਗੇ। ਫਿਰ ਉਹ ਚੀਜ਼ਾਂ ਗਲਤ ਨੇ।
ਨਹੀਂ, ਉਹ ਤੇ ਫਿਰ ਠੀਕ ਆ। ਤੇ ਇੱਕ ਮੈਂ ਤੁਹਾਨੂੰ ਹੋਰ ਸਵਾਲ ਪੁੱਛਣਾ ਚਾਹੂੰਗਾ ਅਖੀਰ ਦੇ ਉੱਤੇ ਕਿ ਜਿਹੜੇ ਲੋਕ ਨੇ, ਕਿਉਂਕਿ ਜਿਹੜੇ ਪੇਂਡੂ ਲੋਕ ਬੜੇ ਭੋਲੇ ਹੁੰਦੇ ਆ ਵਿਚਾਰੇ, ਸਾਡੇ ਪੰਜਾਬੀ ਖਾਸ ਕਰਕੇ, ਤੇ ਜਦੋਂ ਉਹਨਾਂ ਨੇ ਆਪਣੇ ਬੱਚੇ ਨੂੰ ਕਿਸੇ ਨੂੰ ਬਾਹਰ ਭੇਜਣਾ ਵਾ ਮੰਨ ਲਓ, ਤੇ ਜਦੋਂ ਕਿਸੇ ਏਜੰਟ ਦੇ ਕੋਲੇ ਜਾਂਦੇ ਆ, ਉਹਨਾਂ ਨੂੰ ਕੀ ਦੇਖਣਾ ਚਾਹੀਦਾ ਵਾ ਵੀ ਏਜੰਟ ਜਿਹੜਾ ਵਾ ਉਹਨੂੰ ਕਿੱਥੋਂ, ਮਾਪਦੰਡ ਕੀ ਉਹਨਾਂ ਦਾ ਵੀ ਜਿਹੜਾ ਵੇਖਣ ਵੀ ਇਹਨੂੰ ਜਿਹੜਾ ਪਤਾ ਲੱਗੇ ਉਹਨਾਂ ਨੂੰ ਵੀ ਏਜੰਟ ਜਿਹੜਾ ਇਹ ਸਹੀ ਆ, ਮਾਪਦੰਡ ਕੀ ਉਹਨਾਂ ਨੂੰ ਤੁਹਾਡੇ ਕੋਲੇ ਆਉਂਦੇ ਆ ਜਾਂ ਹੋਰ ਕਿਸੇ ਕੋਲੇ ਵੀ ਜਾਂਦੇ ਐ? ਨਹੀਂ ਕਿਸੇ ਕੋਲੇ ਵੀ ਜਾਂਦੇ ਆ, ਉਹ ਮਾਪਦੰਡ ਕੀ ਹੁੰਦਾ?
ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਬੰਦਾ ਤੁਹਾਨੂੰ ਸਪਨ ਬਾਗ ਨਹੀਂ ਨਾ ਵਿਖਾ ਰਿਹਾ, ਉਹ ਬੰਦਾ ਸਹੀ ਹੋਊਗਾ। ਜਿਹੜਾ ਬੰਦਾ ਤੁਹਾਡੀ ਹਰ ਗੱਲ 'ਚ ਹਾਂ ਮਿਲਾ ਰਿਹਾ, ਹਾਂਜੀ ਆਹ ਵੀ ਹੋ ਜਾਊਗਾ ਜੀ, ਆਹ ਵੀ ਹੋ ਜੂ, ਆਹ ਵੀ ਹੋ ਜੂ। ਸਭ ਤੋਂ ਪਹਿਲਾਂ ਇਹ ਦੇਖੋ ਵੀ ਏਜੰਟ ਕ੍ਰੈਡੀਬਲ ਹੈਗਾ, ਉਹਦੇ ਕੋਲ ਪਿਛਲੀ ਉਹਦੀ ਕੀ ਹਿਸਟਰੀ ਆ, ਉਹ ਬੰਦੇ ਨੇ ਕਿੰਨੇ ਵੀਜ਼ਾਸ ਲਗਵਾਏ ਆ। ਕੁਝ ਮੇਰੇ ਵੀਰ ਭਰਾ ਫਰੈਸ਼ਰਸ ਵੀ ਹੋਣਗੇ, ਨਵੇਂ ਆਉਂਦੇ ਆ ਬਿਜ਼ਨਸ ਦੇ ਵਿੱਚ, ਨਹੀਂ ਹੁੰਦੀ ਪੁਰਾਣਾ ਰਿਕਾਰਡ। ਕਮ ਸੇ ਕਮ ਇਹ ਚੈੱਕ ਕਰਨਾ ਜ਼ਰੂਰੀ ਆ ਕਿ ਜੋ ਉਹ ਕਹਿ ਰਿਹਾ ਉਹ ਤੱਥਾਂ ਦੇ ਤਹਿਤ ਆ। ਜੇ ਬੰਦਾ ਕਿਸੇ ਕਾਲਜ, ਯੂਨੀਵਰਸਿਟੀ ਜਾਂ ਕਿਸੇ ਵੀ ਰੂਲ ਦੇ ਬਾਰੇ ਗੱਲ ਕਰ ਰਿਹਾ, ਤੇ ਉਹ ਬੰਦਾ ਜਦੋਂ ਤੁਸੀਂ ਘਰੇ ਜਾਂਦੇ ਹੋ, ਖੁਦ ਵੈਬਸਾਈਟ ਚੈੱਕ ਕਰੋ ਕਿ ਹਾਂ, ਜਿਹੜਾ ਬੰਦਾ ਫੀਸ ਜਿੰਨੀ ਕਹਿ ਰਿਹਾ, ਫਰਜ਼ ਕਰੋ ਵੀ 18,000 ਪਾਉਂਡ ਜਾਂ 16,000 ਪਾਉਂਡ ਫੀਸ ਕਹੀ ਤੁਹਾਨੂੰ, ਫਰਜ਼ ਤੁਹਾਡਾ ਬਣਦਾ ਤੁਸੀਂ ਘਰੇ ਜਾਓ, ਚੈੱਕ ਕਰੋ ਵੀ 16,000 ਪਾਉਂਡ ਫੀਸ ਆ। ਜੇ ਉਹ ਪ੍ਰੋਗਰਾਮ ਬੰਦਾ ਪ੍ਰੋਗਰਾਮ ਦਾ ਨਾਮ ਲੈ ਰਿਹਾ ਕਿ ਆਹ ਤੁਹਾਨੂੰ ਕੋਰਸ ਮਿਲੂਗਾ, ਹੁਣ ਬੱਚਾ ਜਾ ਕੇ ਚੈੱਕ ਕਰੇ, ਅੱਜ ਕੱਲ੍ਹ ਮੋਬਾਈਲ ਹੱਥ 'ਚ, ਇੰਟਰਨੈਟ ਹਰ ਜਗ੍ਹਾ ਜੀ। ਬੰਦਾ ਜਾ ਕੇ ਚੈੱਕ ਕਰੋ ਵੀ ਹਾਂਜੀ ਠੀਕ ਹੈ ਕਿ ਇਹ ਜੋ ਕਹਿ ਰਿਹਾ ਉਹ ਸੱਚ ਵੀ ਹੈ ਕਿ ਨਹੀਂ ਹੈ, ਤੇ ਉਹਦੇ ਨਾਲ ਤੁਹਾਨੂੰ ਕ੍ਰੈਡੀਬਿਲਟੀ 10 ਮਿੰਟਾਂ ਦੇ ਵਿੱਚ ਲੱਗ ਜੂ।
ਪਤਾ ਲੱਗ ਜਾਂਦਾ। ਅਖੀਰ ਦੇ ਉੱਤੇ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰੋਗੇ ਆਪਣੇ ਇਸ ਕੰਮ ਨੂੰ ਲੈ ਕੇ? ਸਾਡੇ ਸਾਰੇ ਦਰਸ਼ਕ ਜੁੜੇ ਹੋਏ ਨੇ, ਤੁਹਾਨੂੰ ਪਤਾ ਆਪਣੇ ਲੋਕਲ ਏਰੀਏ ਦੇ ਵੀ ਤੇ ਸਾਰੇ ਪੰਜਾਬੀ ਜੁੜੇ ਹੋਏ ਨੇ, ਕੀ ਉਹਨਾਂ ਨੂੰ ਅਪੀਲ ਕੀ ਕਰੋਗੇ ਜਿਨ੍ਹਾਂ ਨੇ ਬਾਹਰ ਜਾਣਾ ਚਾਹੁੰਦੇ ਨੇ, ਬਾਹਰ ਦੀ ਕੁਝ ਜਾਂ ਬਾਹਰ ਜਾਣ ਦੀ ਪਹਿਲਾਂ ਸਲਾਹ ਸੀ, ਹੁਣ ਕੈਂਸਲ ਹੋ ਗਈ ਆ, ਜਿਵੇਂ ਤੁਹਾਨੂੰ ਦੱਸਿਆ ਵੀ ਸਟੋਰੀਆਂ ਦੇਖ ਕੇ ਜਾਂ ਦੇਖ ਕੇ, ਕੀ ਅਪੀਲ ਕਰੋਗੇ ਉਹਨਾਂ ਸਾਰੀਆਂ ਚੀਜ਼ਾਂ ਨੂੰ?
ਦੇਖੋ, ਮੇਰੀ ਇੱਕੋ ਹੀ ਅਪੀਲ ਹੈ ਸਾਰਿਆਂ ਦਰਸ਼ਕਾਂ ਨੂੰ, ਜਿੰਨੇ ਵੀਰ ਭੈਣ ਭਰਾ ਦੇਖ ਰਹੇ ਆ, ਸਭ ਤੋਂ ਪਹਿਲਾਂ ਇਹ ਦੇਖੋ ਕਿ ਤੁਸੀਂ ਕਰਨ ਕੀ ਜਾ ਰਹੇ ਹੋ। ਤੁਹਾਡਾ ਵਿਜ਼ਨ ਕਲੀਅਰ ਹੋਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਪੈਸੇ ਕਮਾਉਣ ਜਾ ਰਹੇ ਹੋ ਤਾਂ ਕਿਵੇਂ ਕਮਾਓਗੇ? ਹਰੇਕ ਚੀਜ਼ ਨੂੰ ਲੀਗਲ ਤਰੀਕੇ ਨਾਲ ਦੇਖੋ ਕਿ ਹਾਂਜੀ, ਮੈਂ ਸਟੈਪ ਬਾਏ ਸਟੈਪ ਕੀ ਕਰੂੰਗਾ ਉੱਥੇ, ਮੈਂ ਵੀਜ਼ਾ ਕਿਹੜਾ ਤੇ ਚੱਲਿਆ। ਹੁਣ ਮੈਂ ਟੂਰਿਸਟ ਵੀਜ਼ੇ ਤੇ ਜਾ ਕੇ ਮੈਂ ਕਹੂੰਗਾ ਮੈਂ ਪੈਸੇ ਕਮਾ ਲੂੰਗਾ, ਇੱਥੇ ਮੈਂ 20 ਲੱਖ ਰੁਪਏ ਦਾ ਟੂਰਿਸਟ ਵੀਜ਼ੇ ਤੇ ਗਿਆ ਜੀ, 20 ਲੱਖ ਰੁਪਏ ਇੱਥੋਂ ਪੱਟਿਆ, ਉੱਥੇ ਜਾ ਕੇ ਮੈਂ 20 ਲੱਖ ਰੁਪਏ ਕਮਾ ਸਕਦਾ ਟੂਰਿਸਟ ਵੀਜ਼ੇ ਤੇ ਕਦੀ ਵੀ?
ਨਹੀਂ।
ਉਹ ਤੁਸੀਂ 10 ਸਾਲਾਂ ਹੀ ਨਹੀਂ ਪੂਰਾ ਕਰ ਸਕਦੇ। ਜੇ ਚੇਂਜ ਕਰਾਉਣਾ, ਕੀ ਉੱਥੋਂ ਦੀ ਕੰਟਰੀ ਦੇ ਰੂਲਸ ਹੈਗੇ ਆ ਕਿ ਤੁਹਾਡਾ ਰੂਲ ਉੱਥੇ ਚੇਂਜ ਹੋ ਸਕਦਾ, ਵੀਜ਼ਾ ਚੇਂਜ ਹੋ ਸਕਦਾ? ਸੋ ਇਹ ਚੀਜ਼ਾਂ ਦੇਖੋ, ਉਸ ਤੋਂ ਬਾਅਦ ਕਿਸੇ ਤੋਂ ਇਨਕੁਆਇਰੀ ਕਰੋ। ਬਾਅਦ ਦੇ ਵਿੱਚ ਡਰਨ ਨਾਲੋਂ, ਉੱਥੇ ਜਾ ਕੇ ਰੌਲਾ ਪਾਉਣ ਨਾਲੋਂ, ਇੱਥੇ ਕੰਮ ਨਹੀਂ ਹੈਗਾ ਜੀ ਸਰ, ਟੂਰਿਸਟ ਵੀਜ਼ੇ, ਟੂਰਿਸਟ ਵਾਲੇ ਬੰਦੇ ਵਾਸਤੇ ਕੰਮ ਨਹੀਂ ਹੈਗਾ।
ਨਹੀਂ ਹੈਗਾ।
ਕਿਤੇ ਵੀ ਨਹੀਂ ਹੈਗਾ।
ਤੇ ਉਹ ਤਾਂ ਟੂਰਿਸਟ ਆ।
ਵਰਕ ਪਰਮਿਟ ਵਾਲਾ ਮੈਂ ਕਦੀ ਕੋਈ ਵਿਹਲਾ ਨਹੀਂ ਬੈਠਾ ਵੇਖਿਆ। ਜਿਹੜਾ ਬੰਦਾ ਲੀਗਲੀ ਕੰਮ ਕਰਨ ਦੇ ਲਾਇਕ ਆ, ਉਹਦੇ ਲਈ ਸਾਰੀ ਦੁਨੀਆ ਤੇ ਕੰਮ ਜਿਹਦੇ ਕੋਲ ਰਾਈਟਸ ਨਹੀਂ ਹੈਗੇ ਕੰਮ ਕਰਨ ਦੇ, ਉਹਦੇ ਲਈ ਕੋਈ ਕੰਮ ਨਹੀਂ ਹੈਗਾ ਬਾਹਰ।
ਹੈਗਾ।
ਸੋ ਪਹਿਲਾਂ ਇਹ ਦੇਖੋ, ਸਕਿੱਲ ਦੇਖੋ, ਸਕਿੱਲ ਲਓ, ਕੁਝ ਨਾ ਕੁਝ ਸਿੱਖੋ ਆਪਦੇ ਹੱਥ 'ਚ। ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਆਪਦੇ ਹੱਥ 'ਚ ਗੁਣ ਹੋਣਾ ਚਾਹੀਦਾ।
ਬੰਦਾ ਭੁੱਖਾ ਨਹੀਂ ਮਰਦਾ।
ਬਿਲਕੁਲ, ਜੇ ਗੁਣ ਆਪਦੇ ਹੱਥ 'ਚ ਹੈਗਾ ਤਾਂ ਕਦੀ ਵੀ ਭੁੱਖੇ ਨਹੀਂ ਮਰੋਗੇ। ਸਕਿੱਲ ਸਿੱਖ ਕੇ ਜਾਓ, ਜਿੱਥੇ ਮਰਜ਼ੀ ਜਾਓ, ਸਾਰੀਆਂ ਕੰਟਰੀਜ਼ ਵਧੀਆ ਨੇ।
ਮਤਲਬ ਕਿ ਵਧੀਆ ਕੰਮ। ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਤੁਸੀਂ ਸਾਰੀ ਗੱਲਬਾਤ ਸੁਣ ਲਈ। ਇਹ ਲਵਪ੍ਰੀਤ ਵਿਰਕ ਜੀ ਸਾਡੇ ਅਜੀਜ਼ ਦੋਸਤ ਵੀ ਨੇ। ਅਸੀਂ ਕੋਈ ਇਹ ਸਪੈਸ਼ਲ ਐਡਵਰਟਾਈਜ਼ਮੈਂਟ ਕਰਨ ਨਹੀਂ ਆਏ, ਇਹ ਸਾਡੇ ਦੋਸਤ ਨੇ, ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦੇ ਆ। ਇਸ ਕਰਕੇ ਅਸੀਂ ਚਾਹਿਆ ਕਿ ਥੋੜ੍ਹੀ ਜਿਹੀ ਹੈਲਪ ਅਸੀਂ ਵੀ ਕਰ ਦਈਏ ਇਹਨਾਂ ਦੀ, ਸਾਡੀ ਥੋੜ੍ਹੀ ਰੀਚ ਹੈਗੀ ਆ ਤੇ ਸਾਡੇ ਵੀ ਜਿਹੜੇ ਦਰਸ਼ਕ ਆ ਉਹਨਾਂ ਤੱਕ ਪਹੁੰਚਾ ਦਈਏ। ਇਹ ਕੋਈ ਐਡਵਰਟਾਈਜ਼ਮੈਂਟ ਨਹੀਂ ਹੈ ਸਾਡੀ ਪੈਸਿਆਂ ਵਾਲੀ ਦੀ, ਪਿਆਰ ਵਾਲੀ ਆ। ਸਾਡੇ ਬ੍ਰਦਰ ਨੇ, ਸਾਡੇ ਭਰਾ ਨੇ ਤੇ ਇਸ ਕਰਕੇ ਵਧੀਆ ਕੰਮ ਕਰਦੇ, ਸਾਫ ਸੁਥਰਾ। ਇੱਕ ਵਾਰੀ ਤੁਸੀਂ ਆਓ, ਅਸੀਂ ਗਰੰਟੀ ਦਿੰਦੇ ਹਾਂ ਇਸ ਗੱਲ ਦੀ, ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਇੱਕ ਵਾਰੀ ਆਓ ਇਹਨਾਂ ਦੇ ਕੋਲੇ, ਤੁਹਾਨੂੰ ਨਿਰਾਸ਼ਤਾ ਜਿਹੜੀ ਆ ਉਹ ਨਹੀਂ ਹੋਏਗੀ। ਤੁਹਾਨੂੰ ਇਹ ਵਧੀਆ ਤੇ ਸਹੀ ਜਿਹੜੀ ਆ ਜਾਣਕਾਰੀ ਦੇਣਗੇ, ਸਟੀਕ ਜਾਣਕਾਰੀ ਦੇਣਗੇ। ਜੇ ਤੁਹਾਡਾ ਇਹ ਵੀਜ਼ਾ ਲੱਗਦਾ ਹੋਇਆ ਤਾਂ ਦੱਸਣਗੇ ਐਂ ਲੱਗਦਾ, ਜੇ ਨਾ ਲੱਗਦਾ ਹੋਇਆ ਤਾਂ ਵੀ ਤੁਹਾਨੂੰ ਦੱਸਣਗੇ, ਤੁਹਾਨੂੰ ਗਲਤ ਰਾਹ ਨਹੀਂ ਪਾਉਣਗੇ, ਬਿਲਕੁਲ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਦੇਣਗੇ। ਇਸ ਲਈ ਇੱਕ ਵਾਰੀ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰੋ। ਆਪਣਾ ਐਡਰੈਸ ਜਿਹੜਾ ਵਾ ਉਹ ਭਿੱਖੀਵਿੰਡ ਵਾਲਾ, ਉਹ ਦੱਸ ਦਿਓ ਜੀ।
ਖਾਲੜਾ ਰੋਡ, ਸਾਹਮਣੇ ਬਿਜਲੀ ਘਰ ਦੇ ਜੀ, ਫਸਟ ਫਲੋਰ, ਦਾ ਵੀਜ਼ਾ ਲੈਂਡ। ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਮੈਂ ਤੁਹਾਨੂੰ ਆਪਣੇ ਹੇਠ ਲਿਖੇ ਨੰਬਰਾਂ ਤੇ ਵੀ ਤੁਸੀਂ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ।
ਠੀਕ ਹੈ ਜੀ, ਇਹਨਾਂ ਦਾ ਐਡਰੈਸ ਤੁਸੀਂ ਸੁਣ ਲਿਆ। ਬਾਕੀ ਨੰਬਰ ਜਿਹੜੇ ਉਹ ਸਾਰੇ ਸਕਰੀਨ ਦੇ ਉੱਤੇ ਆ ਰਹੇ ਨੇ, ਉਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਕਦੇ ਵੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।